ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੁਪਹਿਰ ਦੇ ਵੱਜ ਗਏ ਹਾਂਜੀ ਬਾਰਾਂ, ਅਸੀਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਸਭ ਤੋਂ ਪਹਿਲੇ ਇੱਕ ਰਿਕਵੈਸਟ ਹੈ, ਆਪ ਜੀ ਵੀਡੀਓ ਨੂੰ ਪੂਰਾ ਦੇਖਿਓ ਤੇ ਨਾਲ ਹੀ ਇਸ ਤੋਂ ਇਲਾਵਾ ਮੇਰਾ ਇੱਕ ਚੈਨਲ ਹੋਰ ਹੈ ਸੁਖਵਿੰਦਰ ਪੰਜਾਬੀ ਕੁਕਿੰਗ ਚੈਨਲ, ਉਹਦਾ ਲਿੰਕ ਆਪ ਜੀ ਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਏਗਾ। ਜਿੱਦਾਂ ਕਿ ਧੰਨ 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 ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ, ਪਹਿਲਾ ਪ੍ਰਕਾਸ਼ ਪੁਰਬ ਕੱਲ੍ਹ ਹੋ ਕੇ ਗਿਆ ਹੈ, ਚਾਰ ਤਰੀਕ ਮਨਾਇਆ ਗਿਆ ਹੈ ਹਰਿਮੰਦਰ ਸਾਹਿਬ ਵਿੱਚ, ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਮਨਾਇਆ ਗਿਆ ਹੈ। ਤੇ ਅੱਜ ਪੰਜ ਤਰੀਕ ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਗੁਰਗੱਦੀ ਦਿਵਸ ਹੈ ਜੀ। ਦੇਖੋ ਜੀ, ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਜਿਸ ਵਕਤ ਗੁਰਗੱਦੀ ਦਿੱਤੀ ਗਈ, ਬਖਸ਼ੀ ਗਈ ਗੁਰੂ ਰਾਮਦਾਸ ਪਿਤਾ ਵੱਲੋਂ, ਤੇ ਉਹਨਾਂ ਦਾ ਜਿਹੜਾ ਸਕਾ ਭਰਾ ਸੀ ਪ੍ਰਿਥੀ ਚੰਦ, ਉਹ ਜਿਹੜਾ ਸੀ ਬਹੁਤ ਹੀ ਜ਼ਿਆਦਾ ਅੱਗ ਬਬੂਲਾ ਹੋ ਗਿਆ, ਬਹੁਤ ਹੀ ਜ਼ਿਆਦਾ ਨਾਰਾਜ਼ ਹੋਇਆ। ਉਹਨੇ ਕੀ ਕੀਤਾ ਕਿ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੀਆਂ ਜਿਹੜੀਆਂ ਵੀ ਸੰਗਤਾਂ ਗੁਰੂ ਅਰਜਨ ਦੇਵ ਸਾਹਿਬ ਕੋਲ ਆ ਰਹੀਆਂ ਸੀ ਗੁਰਦੁਆਰਾ ਸਾਹਿਬ, ਉਹਨੇ ਸਾਰੀਆਂ ਸੰਗਤਾਂ ਕੋਲੋਂ ਜਿਹੜੇ ਪੈਸੇ ਸੀ, ਜਿਹੜੀ ਭੇਟਾਵਾਂ ਸੀ, ਸਾਰੀਆਂ ਹੀ ਲੈਣੀਆਂ ਆਪ ਸ਼ੁਰੂ ਕਰ ਦਿੱਤੀਆਂ, ਆਪਣੇ ਪਾਸੇ ਵਾਲੇ ਖਿੱਚ ਲਿਆ। ਤੇ ਉੱਧਰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ, ਪਤਾ ਉਹਨਾਂ ਨੂੰ ਸਾਰਾ ਸੀ ਕਿ ਮੇਰਾ ਵੱਡਾ ਭਰਾ ਜਿਹੜਾ ਹੈ ਇਹ ਮੇਰੇ ਨਾਲ ਕੀ ਕਰ ਰਿਹਾ ਹੈ। ਉਹਨਾਂ ਨੇ ਸਬਰ ਤੇ ਸੰਤੋਖ ਰੱਖਿਆ, ਬਾਣੀ ਕੇ ਬੋਹਿਥੇ ਸ਼ਾਂਤੀ ਦੇ ਪੁੰਜ ਤੇ ਧੰਨ ਧੰਨ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਉਹਨਾਂ ਨੂੰ ਕੁਛ ਨਹੀਂ ਕਿਹਾ ਕਿ ਜੋ ਕਰਦਾ ਹੈ ਕਰਨ ਦਿਓ, ਕੋਈ ਗੱਲ ਨਹੀਂ। ਇੱਧਰ ਲੰਗਰ ਹਾਲ ਵਿੱਚ ਦੇਖਿਆ ਜਾਏ ਤਾਂ ਉਸ ਟਾਈਮ 'ਤੇ ਉਸ ਵਕਤ ਦੀ ਗੱਲਾਂ ਨੇ, ਲੰਗਰ ਹਾਲ ਵਿੱਚ ਜਿਹੜਾ ਲੰਗਰ ਸੀ ਉਹ ਬਹੁਤ ਹੀ ਜ਼ਿਆਦਾ ਜਿਹੜਾ ਸੀ ਕਿ ਘੱਟ ਹੁੰਦਾ ਜਾ ਰਿਹਾ ਸੀ। ਤੇ ਇੱਕ ਦਿਨ ਇੱਦਾਂ ਹੀ ਗੁਰਦਾਸ ਭਾਈ ਗੁਰਦਾਸ ਜੀ ਆਏ ਉੱਥੇ ਤੇ ਕਹਿੰਦੇ ਕਿ ਚਲੋ ਪ੍ਰਸ਼ਾਦਾ ਛਕੀਏ। ਤੇ ਪ੍ਰਸ਼ਾਦਾ ਜਦੋਂ ਛਕਣ ਲੱਗੇ ਤੇ ਉਹਨਾਂ ਦੇ ਹੱਥ ਵਿੱਚ ਪ੍ਰਸ਼ਾਦਾ, ਪਹਿਲੇ ਜਿੱਥੇ ਖੀਰ ਪੂੜੇ ਤੇ ਬਹੁਤ ਹੀ ਵਧੀਆ ਦੇਗ ਬਣਦੀ ਹੁੰਦੀ ਸੀ, ਉੱਥੇ ਉੱਦਣ ਉਹਨਾਂ ਨੂੰ ਸੁੱਕਾ ਪ੍ਰਸ਼ਾਦਾ ਹੱਥ ਵਿੱਚ ਆਇਆ ਤੇ ਉਹਨਾਂ ਨੇ ਕਾਰਨ ਪੁੱਛਿਆ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਕੋਲੋਂ ਕਿ ਇਹ ਕੀ ਗੱਲ ਹੈ ਤੇ ਕੀ ਹੋਇਆ। ਤੇ ਉਹ ਕਹਿੰਦੇ ਕਿ ਪ੍ਰਿਥੀਆ ਜਿਹੜਾ ਹੈ ਇੱਦਾਂ ਕਰ ਰਿਹਾ ਹੈ। ਫਿਰ ਬਾਬਾ ਬੁੱਢਾ ਜੀ ਨੂੰ ਨਾਲ ਲੈ ਕੇ ਉਹਨਾਂ ਨੇ ਕੀ ਕੀਤਾ ਵੀ ਸਲਾਹ ਕੀਤੀ, ਸੰਗਤਾਂ ਨੂੰ ਕਿਹਾ ਕਿ ਤੁਸੀਂ ਸੰਗਤਾਂ ਜਿੰਨੀਆਂ ਵੀ ਹੈ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਕੋਲ ਜਾਓ, ਉੱਥੇ ਜਾਇਆ ਕਰੋ ਤੇ ਸਿੱਧੀ ਭੇਟਾ ਕਾਰ ਭੇਟਾ ਉੱਥੇ ਦਿਆ ਕਰੋ।
ਦੇਖੋ ਜੀ, ਅੱਜ ਦੇ ਸਮੇਂ ਵਿੱਚ ਵੀ ਇਹੋ ਹੀ ਹਾਲ ਹੈ। ਉਦੋਂ ਗੁਰੂਆਂ ਦੇ ਨਾਲ ਇਹ ਹੋਇਆ ਤੇ ਅੱਜ ਹੁਣ ਇਨਸਾਨ ਦੇ ਨਾਲ ਵੀ ਹੋ ਰਿਹਾ ਹੈ। ਵੱਡੇ ਭਰਾ ਛੋਟੇ ਭਰਾ ਆਪਸ ਵਿੱਚ ਜਿਹੜੇ ਆ ਨਾ ਇੱਕ ਦੂਜੇ ਨੂੰ ਦੇਖ ਕੇ ਨਹੀਂ ਸਿਖਾਉਂਦੇ। ਉਹ ਕਹਿੰਦੇ ਆ ਕਿ ਸਾਰੀ ਹੀ ਜਿਹੜੀ ਜਾਇਦਾਦ ਹੈ ਪਿਓ ਦੀ, ਉਹ ਮੈਂ ਹੀ ਸਾਂਭ ਕੇ ਬਹਿ ਜਾ। ਸੋ ਇੱਦਾਂ ਨਹੀਂ ਹੋਣਾ ਚਾਹੀਦਾ। ਉਦੋਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਜਦੋਂ ਦਸਤਾਰ ਬੰਦੀ ਹੋਈ ਉਹਨਾਂ ਦੀ ਗੁਰਗੱਦੀ ਦਿਵਸ ਤੇ, ਉਹ ਉਹਨਾਂ ਦੇ ਭਾਗਾਂ ਵਿੱਚ ਪਹਿਲੇ ਹੀ ਲਿਖਿਆ ਹੋਇਆ ਸੀ। ਗੁਰੂ ਰਾਮ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਵਰ ਦਿੱਤਾ ਸੀ, ਦੋਹਿਤਾ ਬਾਣਿਕਾ ਬੋਹਿਥਾ, ਕਿਉਂਕਿ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦਾ ਜਿਹੜਾ ਪੀੜ੍ਹਾ ਸੀ, ਉਹਦੇ ਉੱਤੇ ਰਿੜ੍ਹਦੇ ਰਿੜ੍ਹਦੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਬੈਠਣ ਲੱਗੇ ਤੇ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਕਿਹਾ ਸੀ, ਵਰ ਦਿੱਤਾ, ਬੀਬੀ ਭਾਨੀ ਨੂੰ ਕਹਿ ਦਿੱਤਾ ਕਿ ਪੁੱਤਰ, ਇਹ ਮੇਰਾ ਦੋਹਤਾ ਹੈ ਜੋ ਇਹ ਬਾਣਿਕਾ ਬੋਹਿਥਾ ਹੋਏਗਾ, ਇਹਨੂੰ ਗੱਦੀ ਧੁਰੋਂ ਹੀ ਲਿਖੀ ਹੋਈ ਹੈ। ਸੋ ਦੇਖੋ ਜੀ, ਜੋ ਬਾਣੀ ਹੈ ਨਾ, ਬਾਣੀ ਦਾ ਸਤਿਕਾਰ ਕਰਨਾ ਬਹੁਤ ਜ਼ਰੂਰੀ ਹੈ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਗੁਰੂ ਨਿਸਤਾਰਾ ਕਰਦੇ ਹੀ ਕਰਦੇ ਹੈ। ਸੋ ਇਸ ਕਰਕੇ ਆਪ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਪਰਮਾਤਮਾ ਦਾ ਨਾਮ ਲੈਣ ਲੱਗਿਆਂ ਕਦੇ ਵੀ ਡੋਲਣਾ ਨਹੀਂ ਹੈ। ਪਰਮਾਤਮਾ ਦਾ ਨਾਮ ਜਿਹੜਾ ਹੈ ਬਹੁਤ ਹੀ ਵੱਡਾ ਹੈ, ਸਤਿਕਾਰਯੋਗ ਹੈ। ਆਪ ਸਾਰਿਆਂ ਨੂੰ ਹੀ ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਗੁਰਗੱਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ। ਸੋ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰਿਓ ਤੇ ਨਾਲ ਹੀ ਸਬਸਕ੍ਰਾਈਬ ਵੀ ਕਰਿਓ, ਕਿਉਂਕਿ ਪਰਮਾਤਮਾ ਦੇ ਘਰ ਵਿੱਚ ਸਭ ਕੁਛ ਹੈ। ਇਨਸਾਨ ਇਨਸਾਨ ਦੇ ਨਾਲ ਧੋਖਾ ਕਰ ਸਕਦਾ ਹੈ, ਲੇਕਿਨ ਪਰਮਾਤਮਾ ਜਿਹੜਾ ਹੈ ਨਾ ਪੂਰਾ ਨਿਆਂ ਕਰਦੇ ਹਨ। ਪਰਮਾਤਮਾ ਕਦੀ ਵੀ ਆਪਣੇ ਬੱਚਿਆਂ ਦੇ ਨਾਲ ਧੋਖਾ ਨਹੀਂ ਹੋਣ ਦਿੰਦੇ। ਅੱਜ ਦਾ ਸਮਾਂ ਜਿਹੜਾ ਹੈ ਨਾ, ਇਹ ਧੋਖੇਬਾਜ਼ ਲੋਕਾਂ ਦਾ ਹੈ। ਲੋਕ ਧੋਖਾ ਦਿੰਦੇ ਹਨ ਤੇ ਦਿੰਦੇ ਹੀ ਰਹਿਣਗੇ। ਇਹਨਾਂ ਨੇ ਦੇਣਾ ਹੀ ਦੇਣਾ ਹੈ। ਜਿਹੜੀ ਥਾਲੀ ਵਿੱਚ ਖਾਂਦੇ ਹਨ, ਉਸੇ ਥਾਲੀ ਵਿੱਚ ਹੀ ਇਹ ਜਿਹੜੇ ਹੈ ਨਾ ਛੇਕ ਵੀ ਕਰਦੇ ਹਨ। ਸੋ ਆਪ ਸਾਰਿਆਂ ਨੂੰ ਬੇਨਤੀ ਹੈ ਕਿ ਆਪ ਸਾਰੇ ਹੀ ਪਰਮਾਤਮਾ ਦੇ ਨਾਮ ਦੇ ਨਾਲ ਜੁੜੋ, ਪਰਮਾਤਮਾ ਦਾ ਨਾਮ ਜਪੋ। ਵਾਹਿਗੁਰੂ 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 ਦਾ ਨਾਮ ਜਿਹੜਾ ਹੈ ਨਾ ਬਹੁਤ ਹੀ ਉੱਚਾ ਤੇ ਸੁੱਚਾ ਹੈ। ਸਾਰੇ ਹੀ ਜਿਹੜੇ ਧਰਮ ਹਨ ਉਹ ਚੰਗੇ ਹਨ। ਵਾਹਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਸਦਕਾ ਸਾਨੂੰ ਪਰਮਾਤਮਾ ਨੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜੋੜਿਆ ਹੈ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਨੂੰ ਮੰਨਣਾ ਹੈ, ਆਪਣੇ ਆਪਣੇ ਧਰਮ ਵਿੱਚ ਪਰਫੈਕਟ ਰਹਿਣਾ ਹੈ ਅਸੀਂ। ਸੋ ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।